ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਅਕਾਲੀ ਦਲ ਵੱਲੋਂ ਅੱਜ ਮੋਗੇ ਬੀਬੀ ਕਾਹਨ ਕੌਰ ਦੇ ਗੁਰਦੁਆਰਾ ਸਾਹਿਬ ਵਿਖੇ ਹਰ ਮਹੀਨੇ ਦੀ ਤਰ੍ਹਾਂ ਮੀਟਿੰਗ ਕੀਤੀ ਗਈ ਔਰ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਕਿ 20 ਮਾਰਚ ਨੂੰ ਮੋਗੇ ਅਕਾਲੀ ਕਾਨਫਰੰਸ ਕੀਤੀ ਜਾ ਰਹੀ ਹੈ, ਜੋ ਲੁਹਾਰਾ ਚੌਂਕ ਮੋਗਾ ਵਿਖੇ ਕੀਤੀ ਜਾਵੇਗੀ। ਔਰ ਉਸ ਅਕਾਲੀ ਕਾਨਫਰੰਸ ਵਿੱਚ ਪੰਥ ਨੂੰ ਇਕੱਠਾ ਕਰਨ ਲਈ, ਪੰਜਾਬ ਦੀ ਵਿਗੜੀ ਸੰਵਾਰਨ ਲਈ ਔਰ ਧਾਰਮਿਕ ਤੌਰ ਤੇ, ਰਾਜਸੀ ਤੌਰ ਤੇ, ਸੱਭਿਆਚਾਰਕ ਤੌਰ ਤੇ ਔਰ ਜਿਸ ਢੰਗ ਨਾਲ ਪੰਜਾਬ ਦਾ ਨੁਕਸਾਨ ਪਿਛਲੀਆਂ ਸਰਕਾਰਾਂ ਜਾਂ ਮੌਜੂਦਾ ਸਰਕਾਰ ਕਰ ਰਹੀ ਹੈ ਔਰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਕਮੁੱਠ ਕਰਨ ਦੇ ਲਈ ਅਕਾਲੀ ਕਾਨਫਰੰਸ 20 ਮਾਰਚ ਨੂੰ ਮੋਗੇ ਕੀਤੀ ਜਾਵੇਗੀ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ ਭਰ ਤੋਂ ਸੰਗਤਾਂ ਸ਼ਮੂਲੀਅਤ ਕਰਨਗੀਆਂ ਔਰ ਪੰਥ ਦੇ ਪੰਜਾਬ ਹਿਤੈਸ਼ੀ ਉੱਘੇ ਰਾਜਸੀ ਆਗੂ, ਧਾਰਮਿਕ ਆਗੂ, ਕਿਸਾਨ ਆਗੂ ਸਾਰਿਆਂ ਨੂੰ ਉਸ ਵਿੱਚ ਬੁਲਾ ਕੇ ਉਹਨਾਂ ਦੇ ਸੁਝਾਅ ਲਏ ਜਾਣਗੇ ਕਿ ਆਉਣ ਵਾਲੇ ਦਿਨਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਔਰ 2027 ਦੇ ਵਿੱਚ ਕੇਸਰੀ ਨਿਸ਼ਾਨ ਸਾਹਿਬ ਦੇ ਹੇਠਾਂ ਪੰਜਾਬ ਦੇ ਵਿੱਚ ਚੰਗੀ ਪੰਥਕ ਸਰਕਾਰ ਬਣਾਉਣ ਲਈ ਪੰਜਾਬੀਆਂ ਨੂੰ ਇਕਮੁੱਠ ਕੀਤਾ ਜਾਵੇ, ਤਾਂ ਜੋ 1982 ਤੋਂ ਜੋ ਧਰਮ ਯੁੱਧ ਮੋਰਚਾ ਸ੍ਰੀ ਅਨੰਦਪੁਰ ਸਾਹਿਬ ਦਾ ਮਤੇ ਦੀ ਮੰਗਾਂ ਦੀ ਪੂਰਤੀ ਲਈ ਮੋਰਚਾ ਲੱਗਿਆ ਸੀ, ਨਾ ਅੱਜ ਤੱਕ ਉਹ ਮੋਰਚਾ ਅਸੀਂ ਹਰੇ ਹਾਂ, ਨਾ ਅਸੀਂ ਛੱਡਿਆ ਤੇ ਨਾ ਸਾਨੂੰ ਕੇਂਦਰ ਨੇ ਮੰਗਾਂ ਦਿੱਤੀਆਂ। ਇਸ ਕਰਕੇ ਉਸ ਅਨੰਦਪੁਰ ਦੇ ਮਤੇ ਦੀ ਪ੍ਰਾਪਤੀ ਲਈ ਔਰ ਸੂਬਿਆਂ ਨੂੰ ਵੱਧ ਅਧਿਕਾਰਾਂ ਲਈ ਅਸੀਂ ਉਹ ਲੜਾਈ ਆ ਜੋ ਲਗਾਤਾਰ ਪਿਛਲੇ 40 ਸਾਲ ਤੋਂ ਲੜਦੇ ਆ ਰਹੇ ਹਾਂ। ਔਰ ਹੁਣ ਵੀ ਅਸੀਂ ਕੇਂਦਰ ਸਰਕਾਰ ਨੂੰ ਇਸ ਗੱਲ ਦੀ ਅਪੀਲ ਕਰਾਂਗੇ ਕਿ ਸਾਡੇ ਜੋ ਬਣਦੇ ਹੱਕ ਹਕੂਕ ਜੋ 1947 ਤੋਂ ਪਹਿਲਾਂ ਕਾਂਗਰਸ ਆਗੂਆਂ ਨੇ, ਜਵਾਹਰ ਲਾਲ ਨਹਿਰੂ ਤੇ ਮਹਾਤਮਾ ਗਾਂਧੀ ਨੇ ਜੋ ਸਿੱਖਾਂ ਨਾਲ ਵਾਅਦੇ ਕੀਤੇ ਸਨ, ਉਹਨਾਂ ਤੋਂ ਕਾਂਗਰਸ ਮੁੱਕਰ ਗਈ। ਪਰ ਅੱਜ ਦੀ ਕੇਂਦਰ ਦੀ ਸਰਕਾਰ ਉਹ ਗੱਲਾਂ ਸਾਡੀਆਂ ਪੂਰੀਆਂ ਕਰੇ ਤਾਂ ਜੋ ਪੰਜਾਬੀਆਂ ਨੂੰ, ਖਾਸ ਕਰਕੇ ਪੰਜਾਬ ਦੇ ਕੁਰਬਾਨੀ ਵਾਲੇ ਲੋਕਾਂ ਨੂੰ ਰਾਹਤ ਮਿਲ ਸਕੇ। ਇੱਥੋਂ ਦੇ ਬੱਚੇ ਵਿਦੇਸ਼ਾਂ ਨੂੰ ਨਾ ਭੱਜਣ 50-50 ਲੱਖ ਰੁਪਈਆ ਦੇ ਕੇ, ਇੱਥੋਂ ਦਾ ਕਿਸਾਨ ਖੁਦਕੁਸ਼ੀਆਂ ਨਾ ਕਰੇ ਔਰ ਇੱਥੋਂ ਦੇ ਬੰਦੇ ਬੇਰੁਜ਼ਗਾਰ ਨਸ਼ੇ ਨਾ ਖਾਣ, ਇੱਥੇ ਕਤਲ ਡਾਕੇ ਗੈਂਗਵਾਰ ਨਾ ਹੋਵੇ, ਸਾਰੇ ਪੰਜਾਬ ਦੇ ਨੌਜਵਾਨ ਬੱਚੇ ਆਪੋ ਆਪਣਾ ਕੰਮ ਕਰਨ, ਆਪੋ ਆਪਣੇ ਮਾਂ ਪਿਓ ਦਾ ਨਾਂ ਉੱਚਾ ਕਰਨ, ਪੰਜਾਬ ਦਾ, ਦੇਸ਼ ਦਾ ਤਰੱਕੀ ਵਿੱਚ ਹਿੱਸਾ ਪਾਉਣ। ਇਸ ਕਰਕੇ ਕਾਨਫਰੰਸ ਇਸ ਲਈ ਲਾਜ਼ਮੀ ਹੈ। ਤੇ ਮੈਂ ਜਿੱਥੋਂ ਤਾਈਂ ਮੇਰੀ ਆਵਾਜ਼ ਸੰਗਤਾਂ ਸੁਣਦੀਆਂ, ਬੇਨਤੀ ਹੈ ਕਿ 20 ਮਾਰਚ ਨੂੰ ਮੋਗੇ ਲੁਹਾਰਾ ਚੌਂਕ 'ਚ ਵੱਡੀ ਗਿਣਤੀ ਵਿੱਚ ਤੁਸੀਂ ਪਹੁੰਚ ਕੇ ਸਾਡੀ ਪਾਰਟੀ ਸ਼ੇਰੇ ਪੰਜਾਬ ਅਕਾਲੀ ਦਲ ਦੇ ਹੱਥ ਵੀ ਮਜ਼ਬੂਤ ਕਰੋ ਔਰ ਪੰਜਾਬੀਆਂ ਦੇ ਹੱਥ ਵੀ ਮਜ਼ਬੂਤ ਕਰੋ, ਤਾਂ ਜੋ ਸਾਰਿਆਂ ਨੂੰ ਇਕਸੁਰਤਾ ਵਾਲੇ ਬੰਦਿਆਂ ਨੂੰ ਜੋ ਪੰਜਾਬ ਦੀ ਚੜ੍ਹਦੀ ਕਲਾ ਲੋਚਦੇ ਆ, ਉਹਨਾਂ ਨੂੰ ਇਕੱਤਰ ਕਰਕੇ ਪੰਜਾਬ ਦੇ ਵਿੱਚ ਚੰਗੀ ਸਰਕਾਰ ਬਣਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।